ਵੀਡੀਓ ਕਾਹਦੇ ਲਈ ਬਣਾ ਰਹੇ ਹੋ?
ਕਿੰਦਾ ਫੋਨ ਕਿੰਦਾ ਆਊਗਾ? ਧਮਕੀ ਕਾਹਦੇ ਦੇ ਰਹੇ ਹੋ? ਨਹੀਂ, ਧਮਕੀ ਕਾਹਦੇ ਦੇ ਰਹੇ ਹੋ? ਧਮਕੀ ਕਾਹਦੇ ਦੇ ਰਹੇ ਹੋ ਉਹਨਾਂ ਨੂੰ? ਕਿੰਦਾ ਫੋਨ ਆਊਗਾ?
ਮੈਂ ਕੋਈ ਧਮਕੀ ਨਹੀਂ ਦੇ ਰਿਹਾ ਜੀ, ਮੈਨੂੰ ਰੋਕਿਆ ਗਿਆ। ਮੈਂ ਰਿਕੁਐਸਟ ਕੀਤੀ ਕਿ ਮੇਰਾ ਇੱਕ ਪਹਿਲਾਂ ਤੋਂ ਚਲਾਨ ਹੋਇਆ ਪਿਆ।
ਰੋਕਣ ਤੋਂ ਬਾਅਦ ਅਸੀਂ ਇਹਨੂੰ ਪੁੱਛਿਆ, ਵੀਰੇ ਆਪਣਾ ਆਰਸੀ ਲਾਇਸੈਂਸ ਵਿਖਾਓ। ਇਹਨਾਂ ਨੇ ਕਿਹਾ, ਬਾਈ ਜੀ ਮੇਰਾ ਪਹਿਲੋਂ ਇੱਕ ਚਲਾਨ ਹੋਇਆ ਵਾ।
ਬੱਸ ਸਟੈਂਡ ਤੇ ਲਾਣਾ ਵਾ ਤੇ ਪਾਰਕਿੰਗ ਦੇ ਵਿੱਚ ਲਾ ਕੇ ਮੈਂ ਜਾਣਾ, ਕਿਉਂਕਿ ਉੱਥੇ ਜਿਹੜਾ ਕਿ ਹੈਲਮਟ ਦੀ ਜ਼ਿੰਮੇਵਾਰੀ ਨਹੀਂ ਲੈਂਦੇ ਕੋਈ। ਹਮੇਸ਼ਾ ਮਾਰਕੀਟਿੰਗ ਵਾਲਾ ਬੰਦਾ ਜਿਹੜਾ ਹੈਗਾ ਉਹ ਹੈਲਮਟ ਪਾ ਕੇ ਰੱਖਦਾ ਵਾ। ਭਾਈ ਯਾਰ ਮਜਬੂਰੀ ਹੁੰਦੀ ਹੈ, ਬੰਦਾ ਹੈਲਮਟ।
ਤੁਸੀਂ ਕਿਉਂ ਨਹੀਂ ਪਾਇਆ? ਲੱਗਦਾ ਵਾ ਕਿ ਕਿਤੋਂ ਪੜ੍ਹਿਆ ਲਿਖਿਆ ਹੋਏਗਾ?
ਸਾਨੂੰ ਤਾਂ ਲੱਗਦਾ ਨਹੀਂ, ਸਾਡੇ ਦੋ ਘੰਟੇ ਨੇ ਖਰਾਬ ਕਰਤੇ ਆ ਜੀ। ਔਨ the spot ਚਲਾਨ ਕਰਾ ਲਾ ਤੇ ਹਾਂ ਸਕੈਨਰ ਨਾਲ ਪੈਸੇ ਪਾ ਦਿਓ ਹਜ਼ਾਰ ਰੁਪਈਆ, ਜੇ ਨਹੀਂ ਤੇ ਆਪਣਾ ਮੈਂ ਬੈਗ ਇੱਥੇ ਮੇਰੇ ਕੋਲ ਰੱਖ ਦਿਓ, ਜਾ ਕੇ ਲਾਗੇ ਲਾਗੇ ਤੁਹਾਡਾ ਘਰ ਆ ਵੀ ਆਪਣੇ ਘਰੋਂ ਲਾਇਸੈਂਸ ਲਿਆਓ। ਉਹਨਾਂ ਨਾਲ ਗੱਲ ਹੋਈ, ਉਹਨਾਂ ਨੂੰ ਦੱਸਿਆ, ਮੈਂ ਭਾਜੀ ਇਹ ਇੱਥੇ ਉਂਗਲ ਅ, ਵੀ ਬਾਹਾਂ ਮਾਰ ਰਿਹਾ ਵਾ ਵੀ ਉਹ ਲੰਘ ਗਿਆ ਹੈਲਮਟ ਵਾਲਾ, ਉਹ ਲੰਘ ਗਿਆ, ਵੀ ਅਸੀਂ ਮੈਂ ਕਿਹਾ ਵੀ ਤੈਨੂੰ ਹੁਣ ਨਿਬੇੜ ਕੇ ਫੇਰ ਹੀ ਕਿਸੇ ਨੂੰ ਹੋਰ ਰੋਕਾਂਗੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਇੱਕ ਨੌਜਵਾਨ ਨੂੰ ਪੁਲਿਸ ਨਾਕੇ ਤੇ ਰੋਕਿਆ ਜਾਂਦਾ ਚੈਕਿੰਗ ਦੌਰਾਨ ਤੇ ਉਸ ਤੋਂ ਬਾਅਦ ਜਿਹੜਾ ਕਿ ਬਹਿਸ ਬਸੀਆ ਕਰਦਾ ਪੁਲਿਸ ਮੁਲਾਜ਼ਮਾਂ ਨਾਲ। ਤੇ ਇਹ ਤਸਵੀਰਾਂ ਨੇ ਜਿੱਥੇ ਕਿ ਇਹ ਇੱਕ ਇਹ ਨੌਜਵਾਨ ਹੈ ਜਿੱਥੇ ਕਿ ਪੁਲਿਸ ਨਾਲ ਬਹਿਸ ਬਸੀਆ ਕਰਦਾ ਤੇ ਆਪਣੇ ਆਪ ਨੂੰ ਇੱਕ ਲੀਡਰ ਦੀ ਅ, ਸਾਨੂੰ ਜਿਹੜੀ ਕੀ ਹੈ ਧਮਕੀ ਵੀ ਦਿੰਦਾ ਆ ਨਜ਼ਰ, YouTube ਦੀ ਧਮਕੀ ਦਿੰਦਾ ਆ ਨਜ਼ਰ ਆਉਂਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਇੱਕ ਲੀਡਰ ਦੀ ਸ਼ਹਿ ਵੀ ਦੇ ਰਿਹਾ ਵਾ। ਬਾਈ ਕੀ ਨਾਮ ਹੈ ਤੁਹਾਡਾ?
ਅਮਰਜੀਤ ਯਾਦਵ।
ਨਹੀਂ, ਤੁਸੀਂ ਸਾਨੂੰ ਇਹਨਾਂ ਨੂੰ ਲੀਡਰ ਦੀ ਧਮਕੀ ਦੇ ਦੇਗੇ, ਕੀ ਕਾਰਨ ਕੀ ਹੈ?
ਮੈਂ ਕੋਈ ਧਮਕੀ ਨਹੀਂ ਦੇ ਰਿਹਾ ਜੀ, ਮੈਨੂੰ ਰੋਕਿਆ ਗਿਆ। ਮੈਂ ਰਿਕੁਐਸਟ ਕੀਤੀ ਕਿ ਮੇਰਾ ਇੱਕ ਪਹਿਲਾਂ ਤੋਂ ਚਲਾਨ ਹੋਇਆ ਪਿਆ ਤੇ ਮੈਨੂੰ ਛੱਡ ਦਿੱਤਾ ਜਾਵੇ, ਮੈਂ ਜਾਣਾ ਬਠਿੰਡੇ। ਮੈਂ ਆਪਣਾ ਹੈਲਮਟ ਤਾਂ ਨਹੀਂ ਲੈ ਕੇ ਆਇਆ ਜੀ, ਮੈਂ ਜਾਣਾ ਬਠਿੰਡੇ, ਮੋਟਰਸਾਈਕਲ ਮੈਂ ਬੱਸ ਸਟੈਂਡ ਤੇ ਲਾਣਾ ਵਾ ਤੇ ਪਾਰਕਿੰਗ ਦੇ ਵਿੱਚ ਲਾ ਕੇ ਮੈਂ ਜਾਣਾ, ਕਿਉਂਕਿ ਉੱਥੇ ਜਿਹੜਾ ਕਿ ਹੈਲਮਟ ਦੀ ਜ਼ਿੰਮੇਵਾਰੀ ਨਹੀਂ ਲੈਂਦੇ ਕੋਈ। ਮੈਂ ਮਾਰਕੀਟਿੰਗ ਦਾ ਕੰਮ ਕਰਦਾ ਵਾਂ, ਜਦੋਂ ਮੈਂ ਬਠਿੰਡੇ ਜਾਊਂਗਾ ਤੇ ਮੈਂ ਹੈਲਮਟ ਲੈ ਕੇ ਨਾਲ ਨਹੀਂ ਘੁੰਮ ਸਕਦਾ, ਮੇਰੇ ਕੋਲ ਇੱਕ ਬੈਗ ਵੀ ਹੈ।
ਪਰ ਪੁਲਿਸ ਤਾਂ ਤੁਹਾਡੀ ਸੁਰੱਖਿਆ ਵਿੱਚ ਨਾ, ਅਗਲੇ ਨੇ ਸਹੀ ਕਿਹਾ ਨਾ ਕਿ ਹੈਲਮਟ ਪਾ ਕੇ ਨਿਕਲੋ।
ਗੱਲ ਬਿਲਕੁਲ ਸਹੀ ਕਹਿ ਰਹੇ ਨੇ ਜੀ, ਮੇਰੀ ਸੁਰੱਖਿਆ ਹੈਗੀ ਆ। ਪਿਛਲੀ ਵਾਰ ਮੈਂ ਹੈਲਮਟ ਪਾ ਕੇ ਰੱਖਿਆ ਸੀਗਾ, ਹੈਲਮਟ ਖੈਰ ਪਾ ਕੇ ਨਹੀਂ, ਹੱਥ 'ਚ ਸੀਗਾ ਮੇਰੇ, ਤਾਂ ਵੀ ਮੇਰਾ ਚਲਾਨ ਹੋਇਆ। ਮੈਂ ਸਾਰੀ ਦਿਹਾੜੀ ਮਾਰਕੀਟਿੰਗ ਦਾ ਕੰਮ ਕਰਦਾ, ਸਾਰੀ ਦਿਹਾੜੀ ਮੈਂ ਹੈਲਮਟ ਪਾ ਕੇ ਚੱਲਦਾ ਵਾਂ। ਮੈਂ ਮਾਰਕੀਟਿੰਗ ਦਾ ਕੰਮ ਹੈ ਕਿਉਂਕਿ ਮੈਂ ਇੰਨਾ ਸਮਝਦਾਰ ਹੈਗਾ ਵਾਂ। ਜਿਹੜਾ ਮਰਜ਼ੀ ਮਾਰਕੀਟਿੰਗ ਦਾ ਬੰਦਾ ਸਰ ਹੋਊਗਾ, ਜੇ ਕੋਈ ਵੀ ਜਿਹੜਾ ਵੀ ਮਾਰਕੀਟਿੰਗ ਦਾ ਬੰਦਾ ਤੁਹਾਨੂੰ ਮਿਲਦਾ ਵਾ, ਜੇ ਤੁਸੀਂ ਇਹ ਨਿਊਜ਼ ਦੇਖ ਰਹੇ ਹੋ, ਕੋਈ ਵੀ ਮਾਰਕੀਟਿੰਗ ਦਾ ਜੇ ਬੰਦਾ ਮਿਲਦਾ ਵਾ ਨਾ, ਤੁਸੀਂ ਉਹਨੂੰ ਦੇਖ ਲਿਓ, ਹਮੇਸ਼ਾ ਹੈਲਮਟ ਦੇ ਵਿੱਚ ਹੋਏਗਾ।
ਨਹੀਂ, ਜੇ ਤੁਸੀਂ ਸਮਝਦਾਰ ਹੁੰਦੇ ਤੇ ਹੈਲਮਟ ਪਾਇਆ ਹੁੰਦਾ।
ਮੈਂ ਤੁਹਾਨੂੰ ਗਾਰੰਟੀ ਨਾਲ ਕਹਿ ਰਿਹਾ ਵਾਂ।
ਨਹੀਂ, ਤੁਸੀਂ ਤੁਸੀਂ ਪੁਲਿਸ ਵਾਲਿਆਂ ਨੂੰ ਕੀ ਸਮਝਾ ਰਹੇ ਹੋ ਕਿ ਉਹਦਾ ਚਲਾਨ ਚਲੋ, ਉਹਦਾ ਚਲਾਨ ਕੱਟੋ? ਉਹਨਾਂ ਨੂੰ ਆਪਣੀ ਡਿਊਟੀ ਪਤਾ ਹੈ।
ਮੇਰੀ ਪਹਿਲਾਂ ਗੱਲ ਮੇਰੀ ਪੂਰੀ ਕੀਤੀ ਜਾਵੇ। ਹਮੇਸ਼ਾ ਮਾਰਕੀਟਿੰਗ ਵਾਲਾ ਬੰਦਾ ਜਿਹੜਾ ਹੈਗਾ ਉਹ ਹੈਲਮਟ ਪਾ ਕੇ ਰੱਖਦਾ ਵਾ। ਭਾਈ ਯਾਰ ਮਜਬੂਰੀ ਹੁੰਦੀ ਹੈ, ਬੰਦਾ ਹੈਲਮਟ।
ਤੁਸੀਂ ਕਿਉਂ ਨਹੀਂ ਪਾਇਆ ਫਿਰ?
ਜਦੋਂ ਜਦੋਂ ਤੇਰਾ ਪਹਿਲਾ ਚਲਾਨ ਹੋਇਆ ਪੰਜਵੇਂ ਮਹੀਨੇ 'ਚ, ਉਦੋਂ ਕੀ ਮਜਬੂਰੀ ਸੀ?
ਹਾਂਜੀ, ਉਦੋਂ ਮਜਬੂਰੀ ਮੇਰੀ ਉਹ ਵੀ ਸਰ ਮੈਂ ਤੁਹਾਨੂੰ ਇਹ ਹਾਂਜੀ।
ਬਾਂਹ ਨੂੰ ਹੈਲਮਟ ਪਾਇਆ ਸੀ, ਦੱਸ। ਬਾਂਹ ਨੂੰ ਪਾਇਆ ਤਾਂ ਹੀ ਤੇਰਾ ਪੁਲਿਸ ਨੇ ਚਲਾਨ ਕੀਤਾ ਸੀ ਹੈਂ, ਤੇ ਹੁਣ ਤੂੰ ਕੋਲ ਹੀ ਨਹੀਂ ਰੱਖਿਆ ਹੈਲਮਟ, ਆਪਣੇ ਘਰ ਰੱਖਿਆ।
ਸਰ ਸਰ ਕੀ ਮਾਮਲਾ ਕੀ ਹੈ ਸਰ ਪੂਰਾ?
ਮਾਮਲਾ ਵੀਰੇ ਇਹਨੇ ਹੈਲਮਟ ਨਹੀਂ ਸੀ ਪਾਇਆ, ਇਹਨੂੰ ਆਹ ਰੋਕਿਆ।
ਟ੍ਰੈਫਿਕ ਦਾ ਸਾਡਾ ਨਾਕਾ ਲੱਗਾ ਜੀ ਚਲਾਨ ਕਰਨ ਦਾ, ਠੀਕ ਹੈ ਜੀ। ਜਿਹੜਾ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਵੀ ਉਹਦਾ ਚਲਾਨ ਕਰੋ।
ਜੀ
ਇਹਨੇ ਹੈਲਮਟ ਨਹੀਂ ਸੀਗਾ ਪਾਇਆ, ਇਹਨੂੰ ਰੋਕਿਆ ਅਸੀਂ।
ਜੀ
ਰੋਕਣ ਤੋਂ ਬਾਅਦ ਅਸੀਂ ਇਹਨੂੰ ਪੁੱਛਿਆ, ਵੀਰੇ ਆਪਣਾ ਆਰ ਸੀ ਲਾਇਸੈਂਸ ਵਿਖਾਓ।
ਜੀ
ਇਹਨਾਂ ਨੇ ਕਿਹਾ, ਬਾਈ ਜੀ ਮੇਰਾ ਪਹਿਲੋਂ ਇੱਕ ਚਲਾਨ ਹੋਇਆ ਵਾ ਹੈਲਮਟ ਦਾ।
ਜੀ ਜੀ
ਤੇ ਮੈਂ ਕਿਹਾ, ਵੀਰੇ ਹੈਲਮਟ ਦਾ ਪਹਿਲੋਂ ਚਲਾਨ ਹੋਇਆ ਵਾ ਤੇ ਹੁਣ ਤੂੰ ਫੇਰ ਨਹੀਂ ਪਾਇਆ।
ਜੀ
ਹੂੰ ਇਹਨੇ ਮੈਨੂੰ ਆਪਣਾ ਲਾਇਸੈਂਸ ਡਿਜੀ ਲੋਕਰ ਦੇ ਵਿੱਚ ਵਿਖਾਇਆ ਜੀ।
ਜੀ
ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਵੀਰੇ ਡਿਜੀ ਲੋਕਰ ਦਾ ਵੀ ਤੇਰਾ ਹਾਰਡ ਕਾਪੀ ਕਿੱਥੇ ਆ? ਇਹ ਕਹਿੰਦਾ ਵੀ ਮੇਰੀ ਘਰ ਪਈ ਆ, ਵੀ ਮੈਂ ਇੱਦਾਂ ਬਠਿੰਡੇ ਨੂੰ ਜਾ ਰਿਹਾ ਤਾਂ ਮੇਰਾ ਉੱਥੇ ਬੱਸ ਅੱਡੇ ਕਿਸੇ ਨੇ ਰੱਖਣਾ ਨਹੀਂ।
ਜੀ ਜੀ ਜੀ
ਮੈਂ ਕਿਹਾ, ਵੀਰੇ ਇਹ ਤੇ ਤੇਰੀ ਰਿਸਪੌਂਸਿਬਿਲਟੀ ਆ, ਤੇ ਤੂੰ ਮੈਂ ਕਿਹਾ ਇੱਦਾਂ ਕਰ ਵੀ ਜਾਂ ਤੇ ਮੇਰਾ ਵੀਰ ਔਨ the support ਹਜ਼ਾਰ ਰੁਪਈਆ ਮਸ਼ੀਨ ਦੇ ਵਿੱਚ
ਜੀ। On the spot ਚਲਾਨ ਹੋ ਜਾਏ।
on the support ਚਲਾਨ ਕਰਾ ਲਾ ਤੇ ਹਾਂ ਸਕੈਨਰ ਨਾਲ ਪੈਸੇ ਪਾ ਦਿਓ ਹਜ਼ਾਰ ਰੁਪਈਆ, ਜੇ ਨਹੀਂ ਤੇ ਆਪਣਾ ਮੈਂ ਬੈਗ ਇੱਥੇ ਮੇਰੇ ਕੋਲ ਰੱਖ ਜੋ, ਜਾ ਕੇ ਲਾਗੇ ਲਾਗੇ ਤੁਹਾਡਾ ਘਰ ਆ, ਵੀ ਆਪਣੇ ਘਰੋਂ ਲਾਇਸੈਂਸ ਲਿਆਓ, ਆਪਾਂ ਤੁਹਾਡਾ ਉੱਤੇ ਲਾਇਸੈਂਸ ਤੇ ਚਲਾਨ ਕਰ ਦਿੰਦੇ ਆ ਵੀ ਜੇ ਨਹੀਂ ਪੈਸੇ ਹੈਗੇ ਤਾਂ।
ਕਹਿੰਦੇ ਕੋਈ ਧਮਕੀ ਵਗੈਰਾ ਵੀ ਦੇ ਰਹੇ ਸੀ?
ਤੇ ਇਹ ਮੈਨੂੰ ਡੇਢ ਡੇਢ ਦੋ ਘੰਟੇ ਤੋਂ ਇਹ ਮੈਨੂੰ ਹਰਾਸਮੈਂਟ ਕਰ ਰਿਹਾ ਇੱਥੇ।
ਅੱਛਾ ਜੀ। ਤੇ ਸਰ ਉਕਤੀ ਕਾਰਵਾਈ ਇਸ ਲੋਕਾਂ ਤੇ ਹੋਣੀ ਚਾਹੀਦੀ ਹੈ ਇੱਦਾਂ ਕਿ ਨਹੀਂ?
ਹੈਂ ਕਦੀ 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 ਮੈਨੂੰ ਕਹਿ ਰਿਹਾ ਮੇਰਾ ਕੈਸ਼ ਵਾਲਾ ਕਰ ਦਿਓ, ਕਦੀ ਮੈਨੂੰ ਕਹਿ ਰਿਹਾ ਮੈਂ ਤੇਰਾ ਮੈਂ- ਮੈਨੂੰ ਛੱਡ ਦਿਓ, ਮੇਰਾ ਪੰਜ ਸੌ ਵਾਲਾ ਕਰ ਦਿਓ। ਤੇ ਹੁਣ ਇਹਦਾ ਇੱਕ ਦੋ ਵਾਰ MLA ਦੇ ਫੋਨ ਵੀ ਕਰਾਏ ਆ ਜੀ MLA ਦੇ ਦਫ਼ਤਰ ਤੋਂ, ਤੇ
ਅੱਛਾ ਜੀ। ਕੀ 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 MLA ਤੋਂ ਕੀ ਗੱਲਬਾਤ ਹੋਈ ਤੁਹਾਡੀ, ਕੋਈ ਸੁਣਨਾ ਚਾਹੇਗਾ?
ਉਹਨਾਂ ਨਾਲ ਗੱਲ ਹੋਈ, ਉਹਨਾਂ ਨੂੰ ਦੱਸਿਆ, ਮੈਂ ਕਿਹਾ ਭਾਜੀ ਇਹ ਇੱਥੇ ਉਂਗਲ ਅ, ਵੀ ਬਾਹਾਂ ਮਾਰ ਰਿਹਾ ਵਾ, ਵੀ ਉਹ ਲੰਘ ਗਿਆ ਹੈਲਮਟ ਵਾਲਾ, ਉਹ ਲੰਘ ਗਿਆ, ਵੀ ਅਸੀਂ ਮੈਂ ਕਿਹਾ ਵੀ ਤੈਨੂੰ ਹੁਣ ਨਿਬੇੜ ਕੇ ਫੇਰ ਹੀ ਕਿਸੇ ਨੂੰ ਹੋਰ ਰੋਕਾਂਗੇ।
ਹਾਂ ਹੂੰ
ਹਾਂਜੀ, ਤੇ ਇਹ ਮਤਲਬ ਆਰਗੂਮੈਂਟ ਬਹੁਤ ਕਰ ਰਿਹਾ। ਉਹਨਾਂ ਨੇ ਅੱਗੋਂ ਇਹਦਾ ਫੋਨ ਕੱਟਤਾ।
ਮਤਲਬ ਪੁਲਿਸ ਦੀ ਡਿਊਟੀ ਦੇ ਵਿਘਨ ਪਾ ਰਿਹਾ ਮਤਲਬ।
ਵਿਘਨ ਪਾ ਰਿਹਾ ਜੀ, ਵਿਘਨ ਪਾ ਰਿਹਾ।
ਤੇ ਤੇ ਕੀ ਉਕਤੀ ਕਾਰਵਾਈ ਬਣੀ ਜਾਏਗੀ?
ਕਾਰਵਾਈ ਇਹਦਾ ਹੁਣ ਤਾਂ ਅਸੀਂ ਤਾਂ ਫੇਰ ਵੀ ਇਹਦੇ ਨਾਲ ਲਿਹਾਜ਼ ਕਰਤਾ ਜੀ, ਇਹਦਾ ਆਨਲਾਈਨ ਚਲਾਨ ਕਰਤਾ ਤੇ ਆਨਲਾਈਨ ਚਲਾਨ ਇਹਨੇ ਹਜ਼ਾਰ ਰੁਪਈਆ ਸਕੈਨਰ ਨਾਲ ਪਾਤਾ ਮਸ਼ੀਨ ਦੇ ਵਿੱਚ, ਇਹਦਾ ਆਨਲਾਈਨ ਹੈਲਮਟ ਦਾ ਚਲਾਨ ਕਰਕੇ ਤੈਨੂੰ ਭੇਜ ਰਹੇ ਹਾਂ।
ਜੀ ਜੀ ਜੀ। ਤਾਂ ਬਿਲਕੁਲ ਇਹ ਤਸਵੀਰਾਂ ਨੇ, ਇਹ ਨੌਜਵਾਨ ਹੈ ਜਿੱਥੇ ਕਿ ਬਹਿਸ ਬਸਈਆ ਕਰਦਾ ਹੋਇਆ ਦਿਖਾਈ ਦਿੰਦਾ ਪਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪੁਲਿਸ ਮੁਲਾਜ਼ਮਾਂ ਵੱਲੋਂ ਪੁਲਿਸ ਮੁਲਾਜ਼ਮਾਂ ਤੇ ਗੱਲ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, MLA ਦੀ ਜਿਹੜੀ ਕੀ ਹੈ ਧਮਕੀਆਂ ਵੀ ਦੇ ਰਿਹਾ ਸੀਗਾ ਕਿ ਗੱਲ ਕਰਾਉਣ ਦੀ ਕੋਸ਼ਿਸ਼ ਵੀ ਕਰ ਰਹੇ ਆ, ਲੋਕਾਂ ਨੂੰ ਆਵੇ ਜਾਵੇ ਲੋਕਾਂ ਨੂੰ ਜਿਹੜਾ ਕੀ ਹੈ ਹੱਥ ਪੱਲਾ ਮਾਰ ਰਿਹਾ ਸੀਗਾ ਕਿ ਇਹਨਾਂ ਨੇ ਹੈਲਮਟ ਪਾਏ, ਇਹਨਾਂ ਨੇ ਹੈਲਮਟ ਪਾਏ। ਡਿਊਟੀ ਅਫਸਰਾਂ ਨੂੰ ਜਿਹਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਹਨਾਂ ਦੇ ਜਿਹੜੇ ਕਿ ਹੱਥ ਮਾਰਦਾ ਹੋਇਆ ਦਿਖਾਈ ਦਿਆ, ਉਹਨਾਂ ਨੂੰ ਡਿਊਟੀ ਸਮਝਾ ਰਿਹਾ ਸੀਗਾ ਉਹਨਾਂ ਦੀ ਕਿ ਇਹਨਾਂ ਨੇ ਰੋਕਿਆ, ਨਹੀਂ ਰੋਕਿਆ। ਹਾਲਾਂਕਿ ਪੁਲਿਸ ਦੀ ਡਿਊਟੀ ਹੁੰਦੀ ਹੈ, ਪੁਲਿਸ ਹਰ ਇੱਕ ਸ਼ਖਸ ਤੇ ਨਿਗਰਾਨੀ ਰੱਖਦੀ ਹੈ, ਕਿਹਨੇ ਕਿਸੇ ਕਿਹਨੇ ਸੀਟ ਬੈਲਟ ਨਹੀਂ, ਕਿਸੇ ਗੱਡੀ 'ਚ ਸੀਟ ਬੈਲਟ ਨਹੀਂ ਲਾਈ, ਕਿਹਨੇ ਮੋਟਰਸਾਈਕਲ 'ਤੇ ਜੇ ਜਾ ਰਿਹਾ ਉਹਨੇ ਹੈਲਮਟ ਪਾਇਆ, ਕਿਉਂਕਿ ਪੁਲਿਸ ਸਾਡੇ ਤੁਹਾਡੀ ਸੁਰੱਖਿਆ ਦੇ ਲਈ ਮ- ਤੈਨਾਤ ਰਹਿੰਦੀ ਹੈ ਹਮੇਸ਼ਾ। ਨਾਕਾ ਜਿਹੜਾ ਕਿ ਲਾਇਆ ਗਿਆ, ਅਕਸਰ ਹੀ ਇਹ ਰੋਜ਼ ਸਵੇਰੇ ਨਾਕਾ ਲੱਗਦਾ ਹੁੰਦਾ ਵਾ ਲੋਕਾਂ ਦੇ ਸਹੂਲਤਾਂ ਲਈ, ਤਾਂ ਕਿ ਜਿਹੜੇ ਕਿ ਹੈਲਮਟ ਪਾ ਕੇ ਲੰਘੇ ਤੇ ਸੀ- ਗੱਡੀ ਜੇ ਜਾ ਰਹੇ ਤੇ ਸੀਟ ਬੈਲਟ ਪਾ ਕੇ ਲੰਘਣਾ ਹੁੰਦਾ, ਸੇਫਟੀ ਲਈ ਲੰਘਿਆ। ਪਰ ਇਹ ਨੌਜਵਾਨ ਜਿਹੜਾ ਕੀ ਹੈ MLA ਜੋ ਦਫ਼ਤਰੋਂ ਫੋਨ ਕਰਵਾਉਂਦਾ ਤੇ ਉਸ ਤੋਂ ਬਾਅਦ ਫਿਰ ਵੀ ਜਿਹੜਾ ਕੀ ਹੈ ਮੁਲਾਜ਼ਮਾਂ ਵੱਲੋਂ, ਟ੍ਰੈਫਿਕ ਪ੍ਰ- ਪ੍ਰਸ਼ਾਸਨ ਵੱਲੋਂ ਜਿਹੜਾ ਕੀ ਹੈ ਲਿਹਾਜ਼ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਮੌਕੇ ਤੇ ਚਲਾਨ ਕੱਟਿਆ ਜਾਂਦਾ ਵਾ। ਬਾਈ ਜੀ, ਗਲਤੀ ਮਹਿਸੂਸ ਕਰਦੇ ਹੋ ਕਿ ਨਹੀਂ ਕਰਦੇ ਹੋ?
ਮੇਰੀ ਸਰ ਗਲਤੀ ਸਿਰਫ ਇੱਕ ਹੈਗੀ ਆ, ਮੈਂ ਹੈਲਮਟ ਨਹੀਂ ਪਾਇਆ ਹੈਗਾ।
ਨਹੀਂ, ਤੁਸੀਂ MLA MLA ਕੋ ਫੋਨ ਕਰਾਇਆ?
MLA ਆਪਾਂ ਜਿੱਥੇ ਕੰਮ ਕਰਦੇ ਹੁੰਦੇ ਆ, ਜਿੱਥੇ ਸਾਡੀ ਮਾੜੀ ਮੋਟੀ ਗੱਲਬਾਤ ਹੁੰਦੀ, ਅਸੀਂ ਸੋਚਦੇ ਆ ਵੀ ਚਲੋ ਉੱਥੋਂ ਫੋਨ ਆਏਗਾ ਤੇ ਸਮਝਾ ਦਿੱਤਾ ਜਾਏਗਾ ਵੀ ਚਲੋ ਬੰਦਾ
ਕਿਹੜੇ? ਨਹੀਂ, ਇੱਕ ਵਾਰੀ ਕਿਹੜੇ ਕਿਹੜੇ MLA ਨਾਲ ਗੱਲ ਕਰਾਈ ਸੀ?
ਦਲਜੀਤ ਭੋਲ ਆਸੀ ਐਮਐਲਏ ਨਾਲ ਗੱਲ ਨਹੀਂ ਹੋਈ ਸਾਡੀ ਉਹ।
ਨਹੀਂ, ਕਿਹੜੇ ਕਿਹੜੇ MLA ਨਾਲ? ਭੋਲੇ ਨਾਲ ਗੱਲ?
ਹਾਂ, ਦਲਜੀਤ ਸਿੰਘ ਭੋਲਾ ਨਾਲ ਆਪਾਂ ਗੱਲ, ਉਹਨਾਂ ਦੇ ਬੰਦੇ ਨਾਲ ਗੱਲ ਹੋਈ ਸੀਗੀ ਵੀ ਉਹ ਫਿਰ ਉਹਨਾਂ ਨੂੰ ਕੁਝ ਹੋਰ ਸਮਝਾ ਦਿੱਤਾ ਗਿਆ ਤੇ ਚਲੋ ਜੀ ਉਹ ਗੱਲ ਆਪਣੀ ਨਹੀਂ ਬਣੀ।
ਅੱਛਾ, ਕੀ ਸਮਝਾ ਦਿੱਤਾ ਗਿਆ?
ਵੀ ਚਲਾਨ ਕੱਟਿਆ ਗਿਆ ਵਾ, ਫੋਮ ਤੇ ਭਰਿਆ ਗਿਆ ਵਾ, ਇਹ ਸਾਰੀਆਂ ਗੱਲਾਂ ਹੋਈਆਂ ਨੇ ਤੇ ਉਸ ਤੋਂ ਬਾਅਦ ਫਿਰ ਚਲਾਨ ਮੇਰਾ ਮੈਂ
MLA ਦੀ ਸ਼ਹਿ ਦੇ ਰਹੇ ਸੀਗੇ ਉਹਨਾਂ ਨੂੰ ਕਿ ਇਹਨੇ ਡਿਊਟੀ ਵਿਘਨ ਵੀ ਪਾਈ ਹੈ।
ਕੋਈ ਸ਼ੈ ਇੱਦਾਂ ਦੀ ਨਹੀਂ ਦਿੱਤੀ ਜਾ ਰਹੀ ਹੈ ਵੀ ਤੁਹਾਡੀ ਜੋਬ ਆਪਾਂ ਲੈ ਲਾਂਗੇ, ਆਪਾਂ ਉਹਨਾਂ ਨੂੰ ਕੁਝ ਕਹਿ ਦਾਂਗੇ।
ਬੋਲਿਆ ਭਾਜੀ, ਇਹ ਅਫਸਰਾਂ ਨੇ ਆਪ ਬੋਲਿਆ।
ਐਸੀ ਕਿਸੇ ਨੂੰ ਵੀ ਇੱਦਾਂ ਦੀ ਮੈਂ ਸਰ ਜਿਹੜਾ ਮੇਰਾ ਇੰਟਰਵਿਊ ਲਿੱਤਾ ਜਾ ਰਿਹਾ ਨਾ, ਮੈਂ ਇੱਕ ਪੜ੍ਹਿਆ ਲਿਖਿਆ ਬੰਦਾ ਵਾਂ, ਮੈਂ ਕੋਈ ਇੱਦਾਂ
ਔਨ ਡਿਊਟੀ ਨੇ ਉਹ। ਭਾਈ, ਜੇ ਪੜ੍ਹੇ ਲਿਖੇ ਹੁੰਦੇ ਤੇ ਇਦਾਂ ਨਾ ਕਹਿੰਦੇ।
ਤੇ ਮੈਨੂੰ ਜੋ ਜਿਸ ਹਿਸਾਬ ਨਾਲ ਮੈਨੂੰ
ਭਾਈ, ਪੜ੍ਹੇ ਲਿਖੇ ਹੁੰਦੇ ਨਾ ਤੇ ਹੈਲਮਟ ਪਾ ਕੇ ਭਾਈ ਲੈਂਗੁਏਜ
ਗੱਲਾਂ ਨਹੀਂ ਹੋ ਰਹੀਆਂ ਨੇ। ਇਹ ਇਦਾਂ ਹੋ ਰਹੀਆਂ ਨੇ ਜਿੱਦਾਂ ਲੱਗਦਾ ਕਿਸੇ ਬੰਦੇ ਨੂੰ ਕੁਝ ਵੀ ਕਹਿ ਦਿਓ, ਉਹ ਬੰਦਾ ਮੰਨ ਜਾਏਗਾ, ਉਹਨੂੰ ਫਸਾ ਦਿਓ, ਉਹਨੂੰ ਆਪਣੇ ਆਪ ਵੱਲੋਂ ਕਹਿ ਦਿਓ। ਇਦਾਂ ਦਾ ਨਹੀਂ ਹੈਗਾ। ਜੇ ਕਿਤੇ ਆਪਾਂ ਇਹ ਗੱਲ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ ਤਾਂ ਮੈਂ ਉੱਥੇ ਬਹੁਤ
ਇਹ ਸਵਾਲ ਕਰੋ ਵੀ ਜਿਹੜਾ ਪੰਜ ਮਹੀਨੇ ਪਹਿਲੋਂ ਚਲਾ- ਚਲਾਨ ਕਰਾਇਆ ਪੰਜਵੇਂ ਮਹੀਨੇ ਹੈਲਮਟ ਦਾ, ਉਹ ਕਿ- ਕਿੱਦਾਂ ਹੋਇਆ ਇਹਦਾ?
ਉਹ ਕਿੱਦਾਂ ਆਇਆ ਭਾਈ?
ਹਾਂਜੀ, ਉਹ ਜਿਹੜਾ ਮੇਰਾ ਚਲਾਨ ਹੋਇਆ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਮੈਂ ਸਮਝਾ ਕੇ ਹਟਿਆ ਵੀ ਅਸੀਂ ਮਾਰਕੀਟਿੰਗ ਦੇ ਬੰਦੇ ਹੈਗੇ ਆ, ਅਸੀਂ ਸਾਰੀ ਦਿਹਾੜੀ ਹੈਲਮਟ ਪਾ ਕੇ ਰੱਖਦੇ ਆ। ਗਰਮੀ ਦੇ ਟਾਈਮ ਮੇਰੀ ਪੂਰੀ ਗੱਲ ਪਹਿਲਾਂ ਪਹਿਲਾਂ ਮੇਰੀ ਪੂਰੀ
ਹੁਣ ਕਿਉਂ ਨਹੀਂ ਪਾਇਆ? ਹੁਣ ਕਿਉਂ ਨਹੀਂ
ਬਾਹ ਨੂੰ ਪਾਇਆ ਸੀ।
ਪ- ਪਹਿਲਾਂ ਮੇਰੀ ਪੂਰੀ ਗੱਲ ਹੋਵੇ, ਪਹਿਲਾਂ ਮੈਂ ਆਪਣੀ ਪੂਰੀ ਗੱਲ ਕਹਾਂ, ਉਸ ਤੋਂ ਬਾਅਦ ਮੇਰੇ ਤੋਂ ਪੁੱਛਿਆ ਜਾਵੇ।
ਨਹੀਂ, ਪਹਿਲੇ ਪੰਜ ਮਹੀਨੇ ਦਾ ਚਲਾਨ ਜਿਹੜਾ ਸੀਗਾ ਉਹ ਕਿਉਂ ਨਹੀਂ ਭੁਗਤਿਆ ਗਿਆ? ਉਹ ਵੀ ਹੈਲਮਟ ਕਰਕੇ ਹੀ ਹੋਇਆ। ਅੱਜ ਫੇਰ ਹੈਲਮਟ ਕਰਕੇ ਰੋਕਿਆ ਗਿਆ, ਅੱਜ ਕਿਉਂ ਨਹੀਂ ਹੈਲਮਟ ਪਾਇਆ ਗਿਆ? ਉਹਨਾਂ ਨੇ ਵੀ ਪਹਿਲੇ ਹੀ ਪਹਿਲੇ ਵੀ ਤਾਂ ਤਾਂ ਹੀ ਰੋਕਿਆ ਹੋਊਗਾ, ਹੈਲਮਟ ਨਹੀਂ ਪਾਇਆ ਹੋਊਗਾ ਤਾਂ ਹੀ ਰੋਕਿਆ ਉਹਨਾਂ ਨੇ, ਤੇ ਅੱਜ ਵੀ ਤਾਂ ਹੀ ਰੋਕਿਆ। ਅੱਜ ਤੁਸੀਂ ਬਹਿਸ ਵਧੀਆ ਕਰ ਰਹੇ ਹੋ।
ਮੇਰੀ ਪੂਰੀ ਗੱਲ ਸੁਣੀ ਜਾਵੇ ਪਹਿਲਾਂ। ਪਹਿਲਾਂ ਵਾਲਾ ਮੇਰਾ ਚਲਾਨ ਕਿਵੇਂ ਹੋਇਆ? ਮੈਂ ਸਾਰੀ ਦਿਹਾੜੀ ਹੈਲਮਟ ਪਾ ਕੇ ਰੱਖਦਾ ਵਾਂ। ਜਦੋਂ ਮੈਂ ਆਪਾਂ ਘਰ ਦੇ ਨੇੜੇ ਪਹੁੰਚਦੇ ਆ ਜਾਂ ਆਪਾਂ ਜਿੱਥੇ ਡੈਸਟੀਨੇਸ਼ਨ ਤੇ ਜਾਣਾ ਹੁੰਦਾ, ਆਪਾਂ ਜਦੋਂ ਨੇੜੇ ਪਹੁੰਚਦੇ ਆ, ਬੰਦਾ ਕਹਿੰਦਾ ਚਲੋ ਹੁਣ ਜੀ ਨੇੜੇ ਆ ਗਏ ਆ, ਆਪਾਂ ਹੈਲਮਟ ਲਾ ਦਿੰਦੇ ਆ। ਆਪਾਂ ਹੈਲਮਟ ਲਾਇਆ, ਆਪਾਂ ਆਪਣੇ ਹੱਥਾਂ ਦੇ ਵਿੱਚ ਪਾ ਲਿਆ। ਕੋਈ ਬੰਦਾ ਸਾਰੀ ਦਿਹਾੜੀ ਹੈਲਮਟ ਆਪਣੇ ਹੱਥਾਂ ਦੇ ਵਿੱਚ ਪਾ ਕੇ ਨਹੀਂ ਘੁੰਮੇਗਾ। ਜਿਹੜੇ ਬੰਦੇ ਨੇ ਹੈਲਮਟ ਰੱਖਿਆ ਹੋਇਆ ਆਪਣੇ ਕੋਲ, ਉਹ ਆਪਣੇ ਸਿਰ
ਸਾਰੇ ਘੁੰਮਦੇ ਨੇ, ਮਾਰਕੀਟਿੰਗ ਵਾਲੇ ਸਾਰੇ ਘੁੰਮਦੇ ਨੇ,
ਪਾ ਕੇ ਘੁੰਮਦੇ ਨੇ, ਪਾ ਕੇ ਘੁੰਮਦੇ ਨੇ।
ਪਾ ਕੇ ਵੀ ਘੁੰਮਦੇ, ਲੈ ਕੇ ਵੀ ਘੁੰਮਦੇ ਨੇ।
ਜਦੋਂ ਤੈਨੂੰ ਹੰਬੜਾ ਰੋਡ ਤੇ ਮੇਨ ਰੋਡ ਤੇ ਟ੍ਰੈਫਿਕ ਵਾਲਿਆਂ ਰੋਕਿਆ, ਤੇਰੇ ਗਲੀ ਮਹੱਲੇ 'ਚ ਤਾਂ ਨਹੀਂ ਰੋਕਿਆ?
ਨੁੱਕਰ ਤੇ ਸੀਗੇ ਉਹ, ਜਿੱਥੋਂ ਮੈਂ ਗਲੀ ਦੇ ਵਿੱਚ ਮੁੜਨਾ ਸੀ, ਬਿਲਕੁਲ ਨੁੱਕਰ ਤੇ ਖੜੇ ਸੀਗੇ।
ਬਾਹਰ ਨੂੰ ਤੇਰੇ ਨੂੰ ਹੈਲਮਟ ਪਾਇਆ ਸੀ ਉਹਨਾਂ ਨੇ, ਤੈਨੂੰ ਰੋਕਿਆ, ਤੇਰਾ ਚਲਾਨ ਕੀਤਾ।
ਉੱਥੇ ਇੱਕ ਦਰਖਤ ਸੀਗਾ, ਦਰਖਤ ਦੇ ਪਿੱਛੇ ਆਰਾਮ ਨਾਲ ਖੜੇ ਸੀਗੇ ਨੇ।
ਬਹਿਸ ਫਸੀਆ ਬੜਾ ਕਰ ਰਿਹਾ ਵੈ, ਲੱਗਦਾ ਵੈ ਕਿ ਕਿਤੋਂ ਪੜ੍ਹਿਆ ਲਿਖਿਆ ਹੋਏਗਾ।
ਸਾਨੂੰ ਤਾਂ ਲੱਗਦਾ ਨਹੀਂ, ਸਾਡੇ ਦੋ ਘੰਟੇ ਨੇ ਖਰਾਬ ਕਰਤੇ ਆ ਜੀ ਇੱਥੇ।
ਇਹ ਕਹਿ ਰਿਹਾ ਕਿ
ਅਸੀਂ ਦਸ ਚਲਾਨ ਕਰਨੇ ਸੀ, ਉਹਨੂੰ ਦਸ ਚਲਾਨ ਕਰਨੇ ਸੀ, ਇਹਨੇ ਸਾਡੇ ਕੰਮ ਦੇ ਵਿੱਚ ਨੇ ਇੰਨਾ ਵਿਘਨ ਪਾਇਆ ਰਹੇ ਰੱਬ ਦਾ ਨਾਂ ਜੀ।
ਬਾਈ, ਇਹਦਾ ਮੌਕੇ ਦਾ ਚਲਾਨ ਤੋਂ ਹੀ ਕੀਤਾ ਗਿਆ ਕਿ ਗੱਡੀ ਵੀ ਬੌਂਡ ਹੋਈ ਕਿਵੇਂ?
ਨਹੀਂ, ਗੱਡੀ ਹੁਣ ਨਹੀਂ ਬਾਉਂਡ ਕਰਨੀ ਜੀ, ਅਸੀਂ ਤਾਂ ਫੇਰ ਵੀ ਇੱਥੇ ਤਰਸ ਕਰ ਗਏ ਆ। ਆਹ ਆਹ ਚੈੱਕ ਕਰੋ, ਅਸੀਂ ਤਾਂ ਵੈਸੇ ਨੰਬਰ ਭਰਿਆ ਸੀਗਾ ਬਾਉਂਡ ਕਰਨ ਨੂੰ, ਪਰ ਫੇਰ ਵੀ ਅਸੀਂ ਤਰਸ ਕਰ ਲਿਆ ਇੱਥੇ ਵੀ ਚਲੋ ਵੀ ਇਹਦਾ ਵੀ ਆਪਾਂ ਕੈਸ਼ ਵਾਲਾ ਕਰ ਦਿੰਦੇ ਹਾਂ।
ਜੀ ਸੋ ਬਿਲਕੁਲ ਇਹ ਤਸਵੀਰਾਂ ਨੇ, ਪੁਲਿਸ ਹਜੇ ਤੱਕ ਵੀ ਜਿਹੜੀ ਕੀ ਹੈ ਤਰਸ ਖਾ ਕੇ ਉਹਨਾਂ ਨੇ ਮੌਕੇ ਤੇ ਚਲਾਨ ਕਰਤਾ, ਪਰ ਲਗਾਤਾਰ ਜਿਹੜੀ ਹੈ ਸ਼ਖਸ ਹੈ ਬਹਿਸ ਫਸੀਆ ਕਰਦਾ ਦਿਖਾਈ ਦੇ ਰਿਹਾ, ਪੁਲਿਸ ਦੀ ਡਿਊਟੀ ਦੇ ਵਿੱਚ ਵਿਘਨ ਪਾਉਂਦਾ ਦਿਖਾਈ ਦੇ ਰਿਹਾ ਵਾ। ਐਸੇ ਵਿਅਕਤੀਆਂ ਤੇ ਕੀ ਕਾਰਵਾਈ ਹੋਏਗੀ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜਿਓ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।